ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਪਲਾਟ ਲੈ ਕੇ ਆਏ ਹਾਂ ਅਦਰਸ਼ ਨਗਰ ਦੇ ਵਿੱਚ, ਹਨਾ। ਜਿਹੜੇ ਭਰਾ ਉਰਲੀ ਸਾਈਡ ਲੈਣਾ ਚਾਹੁੰਦੇ ਸੀ ਨਾ ਵੀ ਬਾਈ ਉਰਲੇ ਪਾਸੇ ਕੋਈ ਛੋਟਾ ਪਲਾਟ ਹੋਵੇ, ਤਾਂ 150 ਗਜ ਦਾ ਪਲਾਟ ਆ। ਜਿਹੜਾ ਇਹਦਾ ਰੇਟ ਹੈਗਾ, ਰੇਟ ਕੀ ਹੈ ਬਾਈ ਜੀ ਇਹਦਾ? 18,000 ਰੁਪਈਆ ਰੇਟ ਹੈ ਇਹਦਾ ਗਜ ਦਾ। ਤੇ ਜੇ ਕਿਸੇ ਭਰਾ ਨੇ ਇਸ ਪਲਾਟ ਨੂੰ ਖਰੀਦਣਾ, ਦੇਖੋ ਪੂਰੀ ਚਾਰ ਦੀਵਾਰੀ ਵੱਜੀ ਹੋਈ ਆ, ਚਾਰ ਚੁਫੇਰੇ ਮੈਂ ਤੁਹਾਨੂੰ ਦਿਖਾ ਦਿਆਂ, ਪੱਕੀ ਪੱਕੀ ਕੰਧ ਆ, ਠੀਕ ਆ। ਤਾਂ ਇੱਕ ਚੀਜ਼ ਹੋਰ ਆ, ਤੁਸੀਂ ਕਹਿੰਦੇ ਹੁੰਦੇ ਬਾਈ ਰੇਟ ਨਹੀਂ ਦੱਸਦੇ, ਜਿਵੇਂ ਹੁਣ ਤੁਹਾਨੂੰ ਅੱਜ ਰੇਟ ਦੱਸਿਆ ਬਾਈ, ਜੇ ਤੁਸੀਂ 2 ਮਹੀਨੇ ਨੂੰ ਆ ਕੇ ਕਹਿੰਦੇ ਹੋ ਤੁਸੀਂ ਉਸ ਦਿਨ 18,000 ਦੱਸਿਆ, ਉਹ ਚੀਜ਼ ਦਾ ਨਾ ਫਰਕ ਪੈਂਦਾ, ਹਨਾ। ਜਿਵੇਂ ਜਿਵੇਂ ਮਹਿੰਗਾਈ ਵੱਧਦੀ ਹੈ ਫਿਰ ਰੇਟ ਵੀ ਵੱਧਦੇ ਰਹਿੰਦੇ ਹੈਗੇ। ਤਾਂ 18,000 ਰੁਪਈਆ ਪਰ ਗਜ ਦਾ ਅੱਜ ਰੇਟ ਆ। ਬਾਕੀ ਜਿਹੜਾ ਕੋਈ ਮਾਣ ਤਾਣ ਹੋਊਗਾ ਆਪਾਂ ਮੌਕੇ 'ਤੇ ਛੋਟ ਕਰਵਾ ਲਾਂਗੇ। 150 ਗਜ ਦਾ ਪਲਾਟ ਆ, ਅਦਰਸ਼ ਨਗਰ ਦੇ ਵਿੱਚ ਆ, ਉਰਲੀ ਸਾਈਡ। ਜਦੋਂ ਆਪਾਂ ਸ਼ਹਿਰ ਬਠਿੰਡਾ ਤੋਂ ਆਉਣੇ ਆ ਤਾਂ ਸੱਜੇ ਪਾਸੇ, ਠੀਕ ਹੈ, 9 ਨੰਬਰ 9/13 ਗਲੀ ਜਿਹਦੇ ਵਿੱਚ ਆ ਇਹ, ਉਰਲੀ ਸਾਈਡ ਆ। ਬਠਿੰਡੇ ਤੋਂ ਆਉਂਦਿਆਂ ਨੂੰ ਸੱਜੇ ਹੱਥ ਇਹ ਪਲਾਟ ਆ, 150 ਗਜ ਦਾ ਪਲਾਟ ਆ। ਬਾਕੀ ਹੋਰ ਕਿਸੇ ਭਰਾ ਨੇ ਜਿਵੇਂ ਕੋਈ ਪਲਾਟ ਵੇਚਣਾ ਹੁੰਦਾ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਫੋਨ ਨੰਬਰਾਂ 'ਤੇ ਸੰਪਰਕ ਕਰ ਲਿਆ ਕਰੋ, ਜਾਂ ਕਿਸੇ ਭਰਾ ਨੇ ਕੋਈ ਪ੍ਰਾਪਰਟੀ ਵਗੈਰਾ ਖਰੀਦਣੀ ਆ ਜਾਂ ਵੇਚਣੀ ਆ, ਹਨਾ, ਬਠਿੰਡਾ ਸ਼ਹਿਰ ਦੇ ਵਿੱਚ, ਜਾਂ ਕਿਸੇ ਨੇ ਮਲੋਟ ਰੋਡ 'ਤੇ ਕੋਈ ਵੱਡੀ ਇਨਵੈਸਟਮੈਂਟ ਕਰਨੀ ਹੁੰਦੀ ਆ, ਤਾਂ ਉਹ ਜ਼ਰੂਰ ਸਾਡੇ ਨਾਲ ਫੋਨ 'ਤੇ ਸੰਪਰਕ ਕਰਕੇ ਆ ਸਕਦੇ ਹੋ। ਬਾਕੀ ਆਪਾਂ ਸਾਰਾ ਅਦਰਸ਼ ਨਗਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਈ ਵਾਰੀ, ਹਨਾ, ਸਾਰੇ ਹੀ ਕਵਰ ਕਰਦੇ ਆ। ਜਿਵੇਂ ਕਿਸੇ ਭਰਾ ਨੇ ਛੋਟੀ ਇਨਵੈਸਟਮੈਂਟ ਕਰਨੀ ਆ ਕੋਈ 20, 25, 30 ਲੱਖ ਦੀ, ਤਾਂ ਉਹ ਤੁਸੀਂ ਇੱਥੇ ਕਰ ਸਕਦੇ ਹੋ। ਜੇ ਕਿਸੇ ਨੇ ਵੱਡੀ ਕਰੋੜਾਂ ਰੁਪਈਆਂ ਦੀ ਕਰਨੀ ਹੈ ਨਾ, 5-10 ਕਰੋੜ ਦੀ, ਤਾਂ ਉੱਥੇ ਆਪਣੇ ਕੋਲੇ ਵੱਡੇ ਵੱਡੇ ਪਲਾਟ ਪਏ ਆ ਵੱਡੇ ਹਾਈਵੇ 'ਤੇ, ਮਲੋਟ ਰੋਡ 'ਤੇ ਅਤੇ ਸ਼੍ਰੀ ਮੁਕਤਸਰ ਸਾਹਿਬ ਵਾਲੇ ਰੋਡ 'ਤੇ, ਠੀਕ ਹੈ ਜੀ। ਅਤੇ ਜੇਕਰ ਕਿਸੇ ਨੇ ਪਿੰਡ ਸਿਵੀਆਂ, ਬਹਿਮਨ ਦੀਵਾਨਾ, ਬੁਢਲਾਡੇ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਜਾਂ ਹਰਦੇਵ ਨਗਰ ਦੇ ਵਿੱਚ ਕੋਈ ਬਣੇ ਬਣਾਏ ਘਰ ਜਾਂ ਕੋਠੀਆਂ ਵਗੈਰਾ ਲੈਣੀਆਂ ਹੋਈਆਂ ਹਨ, ਤਾਂ ਉਹ ਵੀ ਸਾਡੇ ਨਾਲ ਨਾ ਇੱਕ ਵਾਰੀ ਸੰਪਰਕ ਜ਼ਰੂਰ ਕਰਿਆ ਕਰੋ ਫੋਨ 'ਤੇ। ਬਾਕੀ ਮੈਂ ਇੱਕ ਪਰਸੋਂ ਚੌਥੇ ਵੀਡੀਓ ਪਾਈ ਸੀਗੀ ਕੋਠੀ ਦੀ, ਜਿਹੜੀ ਕਿ ਮੇਰਾ ਖਿਆਲ ਆ ਉਹ ਵਿਸ਼ਾਲ ਨਗਰ ਦੇ ਵਿੱਚ ਆ। ਉਹ ਕਈ ਭਰਾਵਾਂ ਦੀ ਕਮੈਂਟ ਆਈ ਸੀ, ਬਾਈ ਤੁਸੀਂ ਰੇਟ ਨਹੀਂ ਦੱਸਦੇ, ਗੁੱਸੇ ਵੀ ਕਈ ਭਰਾ ਗੁੱਸੇ ਵੀ ਹੋ ਰਹੇ ਸੀ ਉਹਦੇ ਵਿੱਚ ਨਾ। ਤਾਂ ਉਹਦਾ ਜਿਹੜਾ ਮੈਂ ਰੇਟ ਅੱਜ ਮੈਂ ਉਹਦਾ ਦੱਸਣ ਲੱਗਿਆ, ਉਹਦਾ ਰੇਟ ਹੈਗਾ ਬਾਈ 1 ਕਰੋੜ ਤੇ 15 ਲੱਖ ਡਿਮਾਂਡ ਆ ਮਾਲਕਾਂ ਦੀ। ਬਾਕੀ ਜਿਹੜਾ ਕੋਈ ਹੋਊਗਾ ਉਹ ਆਪਾਂ ਮੌਕੇ 'ਤੇ ਕਰ ਲਾਂਗੇ ਗੱਲਬਾਤ, ਹਨਾ। ਦੁਬਾਰੇ ਫੇਰ ਦੱਸਦੇ ਹਾਂ, ਉਸ ਜਿਹੜਾ ਕੋਠੀ ਦਾ ਰੇਟ ਆ ਉਹ 1 ਕਰੋੜ 15 ਲੱਖ ਰੁਪਈਆ, ਠੀਕ ਆ। ਬਾਕੀ ਜਿਹੜਾ ਕੋਈ ਘਾਟ ਵਾਧ ਹੋਊਗੀ ਉਹ ਆਪਾਂ ਮੌਕੇ 'ਤੇ ਬੈਠ ਕੇ ਕਰਾਂਗੇ, ਹਨਾ। ਤਾਂ ਆਹ ਪਲਾਟ ਦੀ ਮੈਂ ਤੁਹਾਨੂੰ ਇੱਕ ਵਾਰੀ ਸਾਰੇ ਚਾਰ ਦੀਵਾਰੀ ਮਾਰ ਕੇ ਦਿਖਾ ਦਿੰਦਾ। ਨਾਲ ਨਾਲ ਆਹ ਸਾਰੇ ਆ ਦੇਖੋ ਅਫਸਰਾਂ ਦੇ ਘਰ ਆ ਇੱਥੇ। ਕੋਈ ਇਹ ਨਹੀਂ ਹੈ ਵੀ ਆਪਾਂ ਨੂੰ ਮਾੜੀ ਸੁਸਾਇਟੀ ਦੇ ਵਿੱਚ ਤੁਹਾਨੂੰ ਕੋਈ ਚੀਜ਼ ਲੈ ਕੇ ਦੇਵਾਂਗੇ, ਕੱਲ੍ਹ ਤੁਸੀਂ ਸਾਨੂੰ ਗਾਲਾਂ ਹੀ ਕੱਢੀ ਜਾਓ, ਉਹਦਾ ਕੀ ਫਾਇਦਾ। ਅਸੀਂ ਤੁਹਾਨੂੰ ਇਹੋ ਜਿਹੀ ਚੀਜ਼ ਲੈ ਕੇ ਜਾਵਾਂ ਜਦੋਂ ਤੁਸੀਂ ਵਾਰ-ਵਾਰ ਸਾਨੂੰ ਮਿਲੋ ਤਾਂ ਭੱਜ ਕੇ ਮਿਲੋ, ਹਨਾ। ਉਹ ਕੰਮ ਕਰੋ ਜਿਹੜਾ ਚਾਰ ਬੰਦੇ ਨੂੰ ਹੋਰ ਵੀ ਸੋਹਣਾ ਲੱਗੇ, ਹਨਾ। ਮਾੜਾ ਕੰਮ ਨਹੀਂ ਕਰਨਾ ਆਪਾਂ ਕੋਈ ਵੀ। ਬਾਕੀ ਆਪਣਾ ਵੀ ਪੇਪਰ ਵਰਕ ਬਿਲਕੁਲ ਸਾਫ਼ ਸੁਥਰਾ ਹੁੰਦਾ, ਤੇ ਜੇ ਕਿਸੇ ਭਰਾ ਨੇ ਸਾਨੂੰ ਮਿਲਣਾ ਹੋਵੇ, ਹੈ ਨਾ, ਕਈ ਵਾਰੀ ਬੈਠ ਕੇ ਕੋਈ ਭਰਾ ਗੱਲਬਾਤ ਕਰਨੀ ਚਾਹੁੰਦਾ, ਤਾਂ ਆਪਣਾ ਇੱਕ ਜਿਹੜਾ ਦਫ਼ਤਰ ਆ ਸ਼ਹਿਰ ਬਠਿੰਡਾ ਦੇ ਵਿੱਚ ਪਟਾ ਮਾਰਕੀਟ ਦੇ ਵਿੱਚ ਆ। ਦੂਸਰਾ ਦਫ਼ਤਰ ਆਪਣਾ ਪਿੰਡ ਸਿਵੀਆਂ ਬੁਢਲਾਡੇ ਵਾਲੇ ਰੋਡ 'ਤੇ ਹੀ ਆ, ਉੱਥੇ ਆ ਕੇ ਮਿਲ ਸਕਦੇ ਹੋ। ਤਾਂ ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਹਿਣੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ 'ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਜਦੋਂ ਵੀ ਕੋਈ ਪਲਾਟ ਵਗੈਰਾ ਜਾਂ ਜ਼ਮੀਨ ਨਿਕਲਦੀ ਹੈ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹੈ ਨਾ। ਤਾਂ ਆਹ ਸੀ, ਆਹ ਇਹਨੂੰ ਇੱਧਰੋਂ ਵੀ ਸੜਕ ਲੱਗਦੀ ਆ, ਇੱਕ ਸੜਕ ਇਹਨੂੰ ਇੱਧਰੋਂ ਲੱਗਦੀ ਆ, ਆਹ ਇੱਧਰੋਂ ਐਂ, ਠੀਕ ਆ। ਸਾਰੇ ਵਧੀਆ ਘਰ ਆ, ਪੂਰੀ ਵਧੀਆ ਸੁਸਾਇਟੀ ਦੇ ਵਿੱਚ ਆ ਇਹ, ਠੀਕ ਹੈ ਜੀ। ਬਾਕੀ ਜੇ ਕੋਈ ਹੋਰ ਗੱਲਬਾਤ ਕਰਨੀ ਆ ਤਾਂ ਉਹ ਤੁਸੀਂ ਆ ਕੇ ਮਿਲ ਕੇ ਕਰ ਸਕਦੇ ਹੋ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ।